ਲਓ ਜੀ, ਸਤਿ ਸ੍ਰੀ ਅਕਾਲ ਵੀਰੋ, ਕੀ ਹਾਲ ਚਾਲ ਆ? ਵੀਰੇ, ਜਿਹੜੀ ਅੱਜ ਦੀ ਆਪਾਂ ਗੱਲਬਾਤ ਕਰਨ ਚੱਲੇ ਆਂ, ਅੱਜ ਦੀ ਗੱਲਬਾਤ ਦੇ ਵਿੱਚ ਆਪਾਂ ਨੂੰ ਪਿੱਛੇ ਮੁੰਡਾ ਮਿਲਿਆ ਵਾ। ਇਹ ਮੁੰਡੇ ਦਾ ਆਪਾਂ ਨਾਮ ਪਤਾ ਕਰਦੇ ਆਂ ਤੇ ਮੁੰਡੇ ਨੇ ਜਿਹੜੀ ਆਪਦੀ ਕਹਾਣੀ ਦੱਸੀ ਆ ਤੇ ਕਹਾਣੀ ਬੜੀ ਉਲਝੀ ਹੋਈ ਆ ਤੇ ਬੜੇ ਪੰਗੇ ਦੇ ਵਿੱਚ ਮੁੰਡਾ ਫਸਿਆ। ਤੇ ਮੁੰਡਾ ਪੜ੍ਹਨਾ ਚਾਹੁੰਦਾ ਵਾ ਤੇ ਪਿਓ ਇੱਕ ਨਸ਼ਾ ਕਰਨ ਲੱਗ ਪਿਆ ਤੇ ਮੁੰਡਾ ਉੱਥੇ ਘਰੇ ਜਿਹੜਾ ਉਹਦਾ ਪਿਓ ਸੀਗਾ, ਉਹ ਕਿੱਥੇ ਰਹਿੰਦਾ ਬੁੱਗੇ?
ਇਹ ਉੱਥੇ ਰਹਿੰਦਾ ਵਾ ਮੰਦਰੀ।
ਉਹ ਮੰਦਰੀ, ਮੰਦਰੀ ਕਰਦਾ ਕੀ ਆ?
ਉਹ ਉੱਥੇ ਜ਼ਿਮੀਂਦਾਰਾਂ ਦੇ ਪੱਠੇ ਪਾਉਂਦਾ।
ਜ਼ਿਮੀਂਦਾਰਾਂ ਦੇ ਨਾ ਪੱਠੇ ਪਾਉਂਦਾ ਵਾ ਤੇ ਨਸ਼ਾ ਪੱਤਾ ਵੀ ਕਰਦਾ ਕੋਈ ਉਹ?
ਹਾਂਜੀ।
ਕੀ ਕਰਦਾ?
ਚਿੱਟਾ ਪੀਂਦਾ।
ਬਈ ਉਹ ਚਿੱਟਾ ਪੀਣ ਲੱਗ ਪਿਆ ਇਹਦਾ ਬਾਪੂ। ਤੇ ਇਹ ਮੁੰਡਾ ਬਈ ਆ, ਤੇਰਾ ਪਿੰਡ ਕਿਹੜਾ ਵਾ?
ਇਹ ਆ ਫਤਿਹਗੜ੍ਹ।
ਫਤਿਹਗੜ੍ਹ ਕੋਰੋਟਾਣਾ?
ਹਾਂਜੀ।
ਫਤਿਹਗੜ੍ਹ ਕੋਰੋਟਾਣਾ ਦਾ ਮੁੰਡਾ ਵਾ।
35 35।
ਹਾਂਜੀ, ਹਾਂਜੀ ਵੀਰੇ, ਫਤਿਹਗੜ੍ਹ ਕੋਰੋਟਾਣਾ ਦਾ ਮੁੰਡਾ ਏ। ਤੇ ਇਹ ਆਪਦੇ ਬਾਪੂ ਕੋਲ ਗਿਆ ਸੀਗਾ ਪੈਸੇ ਲੈਣ ਦੇ ਲਈ। ਪੈਸੇ ਲੈਣ ਕਿੱਥੇ ਗਿਆ ਸੀ?
ਮੰਦਰੀ।
ਮੰਦਰੀ ਵੀਰੇ ਪੈਸੇ ਲੈਣ ਗਿਆ ਸੀਗਾ ਵਿਚਾਰਾ, ਪਤਾ ਨਹੀਂ ਕਿਵੇਂ ਗਿਆ ਵਾ। ਗਿਆ ਕਿਹਦੇ ਤੇ ਬਈ?
ਕਿਸੇ ਨਾਲ ਬਹਿ ਬੂਹ ਕੇ।
ਕਿਸੇ ਨਾਲ ਵਿਚਾਰਾ ਬਹਿ ਕੇ ਗਿਆ। ਵੀਰੇ, ਬੜਾ ਮਾੜਾ ਕੰਮ ਚੱਲਦਾ ਪਿਆ ਵਾ ਆਪਣੇ, ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਾ ਵਾ। ਇਹ ਨਸ਼ੇ ਨੂੰ ਘਟਾਉਣ ਦੇ ਲਈ, ਨਸ਼ੇ ਨੂੰ ਠਾਰ ਪਾਉਣ ਦੇ ਲਈ ਸਰਕਾਰਾਂ ਨੂੰ ਵੀ ਕੁਝ ਕਰਨਾ ਚਾਹੀਦਾ ਵਾ ਤੇ ਆਪਣੇ ਵਰਗੇ ਵੀਰਾਂ ਭਰਾਵਾਂ ਨੂੰ ਕੁਝ ਕਰਨਾ ਚਾਹੀਦਾ ਕਿ ਲੋਕ ਨਸ਼ਾ ਨਾ ਕਰਨ, ਆਪਦੇ ਬੱਚਿਆਂ ਦੀ ਜ਼ਿੰਦਗੀ ਬਚਾਉਣ। ਆਪਦੀ ਜ਼ਿੰਦਗੀ ਤੇ ਇਹਨਾਂ ਨੇ ਕੀ ਬਚਾਉਣੀ, ਹੁਣ ਗਾਂਹ ਆਪਦੇ ਬੱਚਿਆਂ ਦੀ ਜ਼ਿੰਦਗੀ ਬਚਾਉਣ। ਇਹ ਮੁੰਡਾ ਆਪਦੇ ਬਾਪੂ ਕੋਲੋਂ ਪੈਸੇ ਲੈਣ ਗਿਆ ਸੀ। ਬਈ, ਕਿੰਨੇ ਰੁਪਈਏ ਲੈਣ ਗਿਆ ਸੀ?
300।
300 ਰੁਪਈਏ ਲੈਣ ਗਿਆ ਸੀ। 300 ਰੁਪਈਆ ਕੀ ਕਰਨਾ?
ਉਹ ਬੁੱਕ ਲਊਂਗਾ।
ਉਹ ਵੀਰੇ ਨੇ ਬੁੱਕ ਲੈਣੀ ਸੀਗੀ। ਸਕੂਲੇ ਗਿਆ ਸੀ?
ਨਹੀਂ, ਹਾਂਜੀ, ਸਕੂਲੇ ਗਿਆ ਸੀ।
ਸਕੂਲੇ ਕੀ ਕਹਿੰਦੇ ਸੀ?
ਉਹ ਕਹਿੰਦੇ ਬੁੱਕ ਲੈ, ਉਹ ਸਾਰਿਆਂ ਨੇ 3-300 ਰੁਪਈਆ ਲੈ ਕੇ ਆਉਣਾ ਤੇ ਬੁੱਕ ਮਿਲਣੀ ਆ।
ਬੁੱਕ ਕਿਹੜੀ ਮਿਲਣੀ ਆ?
ਇਹ ਉਹ ਨਵੋਦਿਆਂ ਵਾਲੀ।
ਕਿਹੜੀ?
ਨਵੋਦਿਆਂ ਵਾਲੀ।
ਕੋਈ ਨਵੋਦਿਆ ਵਾਲੀ ਕੋਈ ਬੁੱਕ ਆ, ਉਹ ਮਿਲਣੀ ਸੀਗੀ। ਤੇ ਉਹ ਬੁੱਕ, ਮੈਂ ਇੱਕ ਮਿੰਟ, ਫੋਨ ਆ ਗਿਆ, ਇੱਕ ਮਿੰਟ ਹੋਲਡ। ਲਓ ਜੀ ਵੀਰੇ, ਫੋਨ ਆ ਗਿਆ ਸੀਗਾ ਬਾਪੂ ਦਾ ਤੇ ਆਪਾਂ ਉਧਰ ਗੱਲ ਕਰਨ ਲੱਗ ਪਏ ਸੀਗੇ। ਮੈਂ ਜਿੱਥੇ ਜਿਹੜੀ ਗੱਲ ਕਰਦਾ ਪਿਆ, ਨਸ਼ੇ ਨੇ ਇੰਨੇ ਮਾੜੇ ਹਾਲਾਤ ਕਰਤੇ ਆ ਕਿ ਬੱਚਿਆਂ ਨੂੰ ਵੀ ਆਪਾਂ ਪੜ੍ਹਾ ਨਹੀਂ ਸਕਦੇ। ਜੇ ਬੱਚਿਆਂ ਨੂੰ ਅੱਜ ਆਪਾਂ ਪੜ੍ਹਾਵਾਂਗੇ ਨਾ, ਤੇ ਬੱਚੇ ਕੱਲ੍ਹ ਨੂੰ ਕੀ ਕੰਮ ਕਰਨਗੇ? ਇਹ ਬੱਚੇ ਦੀ ਉਮਰ, ਬਈ ਉਮਰ ਕਿੰਨੀ ਹੈ ਤੇਰੀ?
ਮੇਰੀ 11 ਸਾਲ।
11 ਸਾਲ ਵਿਚਾਰੇ ਦੀ ਉਮਰ ਆ। ਇਹਨੇ ਮੈਨੂੰ ਹੱਥ ਦੇ ਕੇ ਫਿਰ ਮੈਨੂੰ ਬਿਠਾਇਆ ਵਾ। ਬਾਪੂ ਨਸ਼ੇ ਤੇ ਲੱਗਾ ਕਿਵੇਂ ਸੀ?
ਉਹ ਪਹਿਲਾਂ ਤਾਂ ਨਹੀਂ ਪੀਂਦਾ ਸੀ, ਦੂਸਰਿਆਂ ਦੇ ਮਗਰ ਲੱਗ ਕੇ।
ਦੂਸਰਿਆਂ ਦੇ ਮਗਰ ਲੱਗ ਕੇ ਨਸ਼ੇ 'ਚ ਲੱਗ ਗਿਆ। ਤੇ ਬੇਬੇ ਕੀ ਕੰਮ ਕਰਦੀ ਐ?
ਉਹ ਆਲੂ ਵਾਲੀ ਲੇਬਰ ਜਾਂਦੀ।
ਆਲੂ ਵਾਲੀ ਲੇਬਰ ਜਾਂਦੀ ਐ। ਵੀਰੇ, ਇਹਨੇ ਆਪਦੀ ਬੇਬੇ ਤੋਂ ਪੈਸੇ ਮੰਗੇ ਤੇ ਬੇਬੇ ਕੋਲੇ ਪੈਸੇ ਹੈ ਕੋਈ ਨਹੀਂ ਸੀ। ਇਹਨੇ ਕਿਹਾ, "ਚੱਲ ਆਪਦੇ ਬਾਪੂ ਕੋਲ ਜਾ ਕੇ ਪੈਸੇ ਲੈ ਕੇ ਆ।" ਤੇ ਇਹ ਵਿਚਾਰਾ ਪਤਾ ਨਹੀਂ ਕਿਵੇਂ ਗਿਆ ਤੇ ਕਿਵੇਂ ਆਇਆ ਵਾ। ਤੇ ਹੁਣ ਇਹਨੂੰ ਮੈਂ ਲੈ ਕੇ ਜਾਨਾ ਪਿਆ ਵਾਂ ਤੇ ਮੈਂ ਸੋਚਿਆ ਚਲੋ ਕੋਈ ਗੱਲ ਨਹੀਂ, ਆਪਾਂ ਇਹਨੂੰ ਲਾਹੁਣੇ ਆ ਤੇ ਆਪਾਂ ਗੱਲਬਾਤ ਆਪਾਂ ਪੁੱਛਣੇ ਆ ਕੀ ਗੱਲ ਕੀ, ਕੀ ਬਾਤ ਆ। ਤੇ ਬਈ ਮੁੰਡੇ ਨੇ ਪੜ੍ਹਨਾ ਚਾਹੁੰਦਾ ਵਾ ਤੇ ਮੁੰਡੇ ਕੋਲ ਪੜ੍ਹਨ ਜੋਗੇ ਪੈਸੇ ਨਹੀਂ ਹੈਗੇ। ਇਹਦੇ ਪਿਓ ਨੇ ਇਹਨੂੰ ਫਿਰ ਭਜਾਤਾ ਵਾ ਆਪਦੀ ਉਹ ਥਾਂ ਤੋਂ ਕਿ ਭੱਜ ਜਾ, ਮੇਰੇ ਤੋਂ ਕੋਈ ਰੁਪਈਆ ਨਹੀਂ ਹੈਗਾ। ਉਹਨੇ ਫਿਰ ਕੋਈ ਨਸ਼ਾ ਕਰਨਾ ਹੋਣਾ, ਉਹ ਤੇ ਆਪਦਾ ਨਸ਼ਾ ਇੱਕ ਬੜਾ ਔਖਾ ਹੋ ਕੇ ਕਰਦਾ ਵਾ।
ਤੇ ਕੀ ਨਾਮ ਕੀ ਤੇਰੇ ਪਿਓ ਦਾ?
ਇਹ ਜਸਪ੍ਰੀਤ।
ਜਸਪ੍ਰੀਤ ਨਾਮ ਵੀਰੇ। ਬਹੁਤ ਮਾੜੀ ਗੱਲ ਆ ਵੀਰੇ, ਇਹੋ ਜਿਹੇ ਬੱਚਿਆਂ ਦੀ ਆਪਾਂ ਸਾਰੇ ਵੀਰਾਂ ਭਰਾਵਾਂ ਨੂੰ ਮਦਦ ਕਰਨੀ ਚਾਹੀਦੀ ਆ। ਜਿੰਨੀ ਹੋ ਸਕਦੀ ਆਪਾਂ ਮਦਦ ਕਰੀਏ। ਮੁੰਡਾ ਪੜ੍ਹਨਾ ਚਾਹੁੰਦਾ ਵਾ, ਆਪਾਂ ਮੁੰਡੇ ਨੂੰ ਕੋਸ਼ਿਸ਼ ਆਪਣੀ ਇਹ ਹੋਣੀ ਚਾਹੀਦੀ ਆ ਕਿ ਆਪਾਂ ਵੱਧ ਤੋਂ ਵੱਧ ਮਦਦ ਕਰੀਏ, ਗਰੀਬਾਂ ਦੀ ਮਦਦ ਕਰੀਏ। ਜਿਹੜਾ ਮੁੰਡਾ ਪੜ੍ਹਨਾ ਚਾਹੁੰਦਾ, ਉਹਨੂੰ ਤੇ ਪੜ੍ਹਾਉਣ ਦੀ ਪੂਰੀ ਕੋਸ਼ਿਸ਼ ਕਰੀਏ। ਆਪਾਂ ਵੀਰ ਨੂੰ ਮਦਦ ਕਰਾਂਗੇ। ਤੇ ਕਿਹੜੀ ਕਲਾਸ ਕਿਹੜੀ ਜਦੋਂ?
ਪੰਜਵੀਂ 'ਚ।
ਪੰਜਵੀਂ ਕਲਾਸ ਦੇ ਵਿੱਚ ਮੁੰਡਾ ਵਾ। ਤੇ ਵੀਰੇ ਯਾਰ, ਹੁਣ ਇਸ ਤੋਂ ਬਾਅਦ ਕੀ?
ਛੇਵੀਂ 'ਚ ਹੋ ਜਾਣਾ।
ਛੇਵੀਂ 'ਚ ਤੇ ਹੋ ਜਾਣਾ, ਹੁਣ ਕੀ ਸੋਚਿਆ ਕੀ ਆ?
ਮੈਂ ਵੱਡੇ ਹੋਣਾ ਫੌਜੀ ਬਣਨਾ।
ਵੱਡੇ ਹੋ ਕੇ ਵੀਰੇ ਮੁੰਡੇ ਨੇ ਫੌਜੀ ਬਣਨਾ ਵਾ। ਮੁੰਡੇ ਦੇ ਸੁਪਨੇ ਆ ਕਿ ਮੈਂ ਪੜ੍ਹ ਲਿਖ ਕੇ ਆਪਣੇ ਦੇਸ਼ ਦੇ ਲਈ ਸਾਰੀ ਜ਼ਿੰਦਗੀ, ਸਾਰੀ ਜਿਹੜੀ ਜ਼ਿੰਦਗੀ ਆ ਦੇਸ਼ ਦੇ ਲਈ ਲਾਉਣੀ ਆ। ਤੇ ਆਪਣਾ ਫਰਜ਼ ਬਣਦਾ ਵਾ ਵੀਰੇ, ਵੱਧ ਤੋਂ ਵੱਧ ਆਪਾਂ ਵੀਰ ਭਰਾ ਦੀ ਮਦਦ ਕਰੀਏ ਕਿ ਇਹ ਮੁੰਡਾ ਪੜ੍ਹ ਸਕੇ, ਹਨਾ। ਤੇ ਹੁਣ ਜਿੰਨੇ ਦੀ ਕਿਤਾਬ, ਕਿੰਨੇ ਦੀ ਕਿਤਾਬ ਆ ਪੁੱਤ? 300 ਰੁਪਏ ਦੀ?
ਹਾਂਜੀ।
300 ਰੁਪਏ ਦੀ ਕਿਤਾਬ ਆ ਤੇ ਮੁੰਡੇ ਕੋਲ ਪੈਸੇ ਨਹੀਂ ਹੈਗੇ। ਤੇ ਹੁਣ ਆਪਾਂ ਵੀਰ ਨੂੰ ਪੈਸੇ ਦੇਨੇ ਆ, ਵੀਰ ਵਿਚਾਰਾ ਬੱਚਾ ਖੁਸ਼ ਹੋਊਗਾ ਤੇ ਜਾ ਕੇ ਆਪਦੇ ਮੈਡਮਾਂ ਨੂੰ ਜਾ ਕੇ ਪੈਸੇ ਦਊਗਾ ਤੇ ਜਾ ਕੇ ਕਿਤਾਬ ਲੈ ਲੂ। ਕਿਤਾਬ ਦੇ ਵਿੱਚ ਕੀ ਆ ਪਤਾ ਪੁੱਤ, ਕੀ ਆ ਲਿਖੇ?
ਹਾਂਜੀ, ਉਹ ਜਿਹੜਾ ਕੁਝ ਪੇਪਰਾਂ 'ਚੋਂ ਪ੍ਰਸ਼ਨ ਆਉਣੇ ਆ ਉਹਦੇ ਵਿੱਚੋਂ।
ਜਿਹੜਾ ਕੁਝ ਪੇਪਰਾਂ ਦੇ ਵਿੱਚ ਉਹ ਪ੍ਰਸ਼ਨ ਆਉਣੇ ਆ। ਕਿਤਾਬ ਦਾ ਨਾਮ ਕੀ ਆ?
ਨਵੋਦਿਆ ਦੀ।
ਨਵੋਦਿਆ ਦੀ ਕੋਈ ਕਿਤਾਬ ਆ ਤੇ ਜਿਹੜਾ ਕੁਝ ਪੇਪਰਾਂ ਦੇ ਵਿੱਚ ਆਉਣਾ, ਉਹ ਮੁੰਡਾ ਪੜ੍ਹਨਾ ਚਾਹੁੰਦਾ ਕਿ ਮੈਂ ਪੜ੍ਹ ਕੇ ਆਪਦੇ ਪੇਪਰ ਵਧੀਆ ਨੰਬਰ ਲੈ ਕੇ ਆਵਾਂ ਕਿ ਉਸ ਤੋਂ ਬਾਅਦ ਮੈਂ ਆਪਦੀ ਜ਼ਿੰਦਗੀ ਦੇ ਵਿੱਚ ਸਫਲਤਾ ਹਾਸਲ ਕਰਾਂ। ਤੇ ਆਪਾਂ ਹੁਣ ਵੀਰ ਦੀ ਮਦਦ ਕਰਦੇ ਆਂ ਤੇ ਪੂਰੀ ਆਪਾਂ ਨੂੰ, ਚਲੋ ਸਾਰੇ ਵੀਰਾਂ ਨੂੰ, ਮੈਂ ਤਾਂ ਇਕੱਲੇ ਨੂੰ ਨਹੀਂ ਕਹਿਣਾ ਵੀਰੇ, ਸਾਰੇ ਜਿੰਨੇ ਵੀਰ ਭਰਾ ਦੇਖਦੇ ਪਏ ਨਾ, ਸਾਰੇ ਜਾਣੇ ਹੀ ਵੀਰ ਦੀ ਮਦਦ ਕਰਨੀ ਚਾਹੀਦੀ ਆ। ਜਿਹੜੇ ਤੁਹਾਡੇ ਗਰੀਬ ਜਵਾਕ ਮਿਲਦੇ ਆ ਹਨਾ, ਉਹਨਾਂ ਨੂੰ ਪੈਸੇ ਦੇਣੇ ਚਾਹੀਦੇ ਆ। ਹੁਣ ਜੇ ਮੇਰੇ ਕੋਲ, ਮੈਂ ਪੈਸੇ ਚੈੱਕ ਕਰਨਾ ਵੀਰੇ, ਪੈਸੇ ਹੋਏ ਤੇ ਮੈਂ ਤੈਨੂੰ ਦੇਣਾ ਵਾ, ਤੇ ਤੂੰ ਆਪਦੀ ਨਵੋਦਿਆ ਦੀ ਜਿਹੜੀ ਤੇਰੀ ਕਿਤਾਬ ਹੈਗੀ ਆ ਨਾ, ਉਹ ਲੈ ਲਈਂ ਬੁੱਗੇ, ਠੀਕ ਆ? ਆ ਚੱਕ ਪੁੱਤਰ, ਮੇਰੇ ਕੋਲੇ ਹੈਗੇ ਆ ਪੈਸੇ ਟੁੱਟੇ ਹੈਗੇ ਆ 400 ਰੁਪਈਆ ਵੀਰੇ। ਤੇ ਇਹ ਜਿਹੜਾ 400 ਰੁਪਈਆ ਜਵਾਕ ਨੂੰ ਦਵਾਂਗੇ ਤੇ 300 ਰੁਪਏ ਦੀ ਤੇ ਵਿਚਾਰਾ ਬੱਚਾ ਕਿਤਾਬ ਲੈ ਲੂਗਾ, ਹਨਾ? ਕਿਤਾਬ ਲੈ ਕੇ ਪੜ੍ਹੇਗਾ ਨਾ?
ਹਾਂਜੀ।
ਵਧੀਆ ਨੰਬਰ ਲੈ ਕੇ ਆਏਗਾ?
ਹਾਂਜੀ।
ਚੱਲ ਠੀਕ ਆ ਬੁੱਗੇ, ਮੈਂ ਆਪਣਾ ਮਦਦ ਕਰ ਦਿੰਦਾ ਨਾ, ਜਿਹੜਾ ਕੋਈ ਗਰੀਬ ਭਰਾ ਆਪਣਾ ਮਿਲਦਾ ਵਾ, ਮੈਂ ਚਾਹੁੰਦਾ ਵਾ ਨਾ ਵੀਰ ਦੀ ਮਦਦ ਹੋਵੇ। ਤੇ ਆਹ ਚੱਕ ਵੀਰੇ 400 ਰੁਪਈਆ, 100 ਰੁਪਈਆ ਤੂੰ ਰੱਖ ਲਈਂ, ਠੀਕ ਆ, ਖੁਸ਼ ਹੁਣ?
ਹਾਂਜੀ।
ਪੱਕਾ ਖੁਸ਼ ਆ ਨਾ?
ਹਾਂਜੀ।
400 ਰੁਪਈਆ ਤੈਨੂੰ ਦੇਤਾ ਵਾ, 100 ਰੁਪਈਆ ਤੂੰ ਆਵਦੇ ਕੋਲ ਰੱਖ ਲਈਂ ਖਰਚੇ ਪਾਣੀ ਵਾਸਤੇ। ਪੜ੍ਹ ਲਿਖ ਕੇ ਪੁੱਤਰ ਵਧੀਆ ਬਣਨਾ ਵਾ, ਠੀਕ ਆ? ਤੇ ਬਾਕੀ ਆਪਣਾ ਇਹ YouTube ਤੇ ਚੈਨਲ ਆ, ਤੇ YouTube ਤੇ ਚੈਨਲ ਤੇ ਸਾਰੇ ਵੀਰਾਂ ਭਰਾਵਾਂ ਨੂੰ ਕਹਿ ਦੇ ਕਿ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ ਹਨਾ ਚੈਨਲ ਨੂੰ। ਤੇ ਮੈਂ ਪ੍ਰੈਂਕ ਵੀਡੀਓ ਬਣਾਉਂਦਾ ਰਹਿਣਾ ਵਾਂ, ਤੇ ਸਾਰੇ ਵੀਰ ਭਰਾ ਆਪਣੇ ਵੀਡੀਓ ਵੀ ਦੇਖਣਗੇ। ਸਾਰਿਆਂ ਨੂੰ ਕਹਿ ਦੇ ਕਿ ਸਬਸਕ੍ਰਾਈਬ ਕਰ ਲਓ ਚੈਨਲ ਨੂੰ।
ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਰ ਦਿਓ।
ਕੀ ਕਰ ਦੋ?
ਕਹਿਣਾ ਨਹੀਂ ਆਉਂਦਾ।
ਨਹੀਂ, ਕਹਿ ਤਾਂ ਸਹੀ।
ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਰ ਦਿਓ।
ਹਾਂ, ਸਰਪ੍ਰਾਈਜ਼ ਦੇ ਦਿਓ, ਹੈਂ। ਤੇ ਸਾਰੇ ਵੀਰ ਭਰਾਵਾਂ ਨੂੰ ਬਹੁਤ ਬਹੁਤ thank you so ਮੱਚ ਵੀਰੇ। ਆਪਾਂ ਨੂੰ ਖੁਸ਼ੀ ਮਿਲਦੀ ਆ ਅੰਦਰੋਂ ਜੇ ਆਪਾਂ ਕਿਸੇ ਵੀਰ ਭਰਾ ਦੀ ਮਦਦ ਕਰਦੇ ਆ। ਤੇ ਵੀਰ ਦੀ ਮਦਦ ਕੀਤੀ ਆ, ਬਹੁਤ ਖੁਸ਼ੀ ਮਿਲੀ ਆ। ਚਲੋ ਆਪਾਂ ਮਦਦ ਕੀਤੀ ਆ ਤੇ ਇਦਾਂ ਹੀ ਰੱਬ ਮਦਦ ਕਰਵਾਉਂਦਾ ਰਵੇ। ਰੱਬ ਨੇ ਮਦਦ ਕਰਵਾਈ ਆ ਤੇ ਹੁਣ ਆਪਾਂ ਵੀਰ ਨੂੰ ਜਾ ਕੇ ਲਾਹ ਦਿੰਨੇ ਆ। ਮੈਂ ਦੇਸੀ ਗਰਾਂ ਚੱਲਾ ਸੀ ਆਪਣੀ ਫੈਕਟਰੀ ਦੇ ਵਿੱਚ, ਉੱਥੇ ਜਾ ਕੇ ਆਪਾਂ ਆਪਣੀ ਜਨੇਰ ਤੋਂ ਕਿੰਨੇ ਕੁ ਦੂਰ ਆ ਪਿੰਡ ਆਪਣਾ?
ਇਹ ਇੱਥੋਂ ਹੋਊਗਾ 10।
ਜਨੇਰ ਤੋਂ 10 ਕਿਲੋਮੀਟਰ ਆ?
ਹਾਂਜੀ।
ਪੁੱਤ, ਇੱਥੋਂ ਬੱਸ ਫੜ ਲਈਂ, ਠੀਕ ਆ?
ਓਕੇ ਜੀ, ਬੱਸ ਹੀ।
ਹਾਂ, ਤੇਰੇ ਕੋਲ ਪੈਸੇ ਹੈਗੇ ਆ ਤੇ ਬੱਸ ਫੜ ਲਈਂ, 300 ਰੁਪਏ ਦੀ ਜਿਹੜੀ ਇਹਦੀ ਕਿਤਾਬ ਲੈਣੀ ਆ, ਉਹ ਕਿਤਾਬ ਲੈ ਲਈਂ। ਓਕੇ? ਤੇ ਵਧੀਆ ਪੜ੍ਹ ਲਿਖ ਕੇ ਵਧੀਆ ਬਣਨਾ ਵਾ। ਤੇ ਹੁਣ ਆਪਾਂ ਦੇਸੀ ਗਰਾਂ ਜਾਂਦੇ ਆਂ, ਤੁਹਾਨੂੰ ਦਿਖਾਉਣੇ। ਹੁਣ ਆਪਾਂ ਜਾਂਦੇ ਪਏ ਆਂ ਦੇਸੀ ਗਰਾਂ। ਤੇ ਦੇਸੀ ਗਰਾਂ ਜਾ ਕੇ ਹੁਣ ਆਪਾਂ ਅਗਲੇ ਕੰਮ ਦੇਖਾਂਗੇ ਕੀ ਹੈਗੇ ਆ, ਕੰਮ ਕਾਰ ਕਰਾਂਗੇ। ਸਾਰੇ ਵੀਰਾਂ ਭਰਾਵਾਂ ਨੂੰ ਇਹੀ ਬੇਨਤੀ ਕੀਤੀ ਜਾਂਦੀ ਆ ਕਿ ਸਾਰੇ ਵੀਰ ਭਰਾ ਆਪਣੇ ਛੋਟੇ ਵੀਰਾਂ ਦੀ, ਜਿਹੜੇ ਗਰੀਬ ਜਵਾਕ ਆ, ਉਹਨਾਂ ਦੀ ਮਦਦ ਕਰੀਏ ਨਸ਼ਿਆਂ ਨਾਲੋਂ। ਨਸ਼ਿਆਂ ਦੇ ਵਿੱਚ ਕੁਝ ਨਹੀਂ ਪਿਆ ਗਾ। ਇਸ ਤੋਂ ਸਿੱਖਣ ਨੂੰ ਇਹੀ ਮਿਲਦਾ ਵਾ ਕਿ ਜਿਹੜੇ ਵੀਰ ਭਰਾ ਹੈਗੇ ਆ ਹਨਾ, ਕਈ ਲੋਕ ਦਾਰੂ ਪੀਂਦੇ ਆ, ਕਈ ਕੀ ਕਰਦੇ ਆ। ਵੀਰੇ, ਦਾਰੂ ਦੂਰੂ ਛੱਡ ਕੇ ਨਾ ਇਹੋ ਜਿਹੇ ਗਰੀਬ ਜਵਾਕਾਂ ਦੀ ਮਦਦ ਕਰਨੀ ਚਾਹੀਦੀ ਆ। ਇਹੀ ਬੱਚਿਆਂ ਦੇ ਵਿੱਚ ਰੱਬ ਵਸਦਾ ਵਾ। ਤੇ ਸਾਰੇ ਜਾਣੇ ਭਰਾ ਮਦਦ ਕਰਿਆ ਕਰੋ। ਆਪਾਂ ਇਹੋ ਜਿਹੇ ਵੀਡੀਓ ਹੋਰ ਅੱਗੇ ਤੋਂ ਅੱਗੇ ਲੈ ਕੇ ਆਉਂਦੇ ਰਵਾਂ ਕਰਾਂਗੇ। ਬਾਈ, ਤੈਨੂੰ ਖੁਸ਼ੀ ਹੋਈ ਕਿ ਨਹੀਂ ਹੋਈ? ਦੱਸ ਦੇ। Thank you so much. ਚਲੋ ਬਾਏ ਬਾਏ ਕਰ ਦਿਓ। Okay, bye. ਆਪਾਂ ਜਨੇਰ ਵਾਲੇ ਅੱਡੇ ਤੇ ਪਹੁੰਚ ਗਏ ਆ, ਸਕੂਲ ਦੇ ਕੋਲ। ਆਹ ਸਕੂਲ ਆ ਤੇ ਇੱਥੇ ਆਪਾਂ ਵੀਰ ਨੂੰ ਲਾਹੁਣ ਲੱਗੇ ਆ। ਚੱਲ ਠੀਕ ਆ ਬੁੱਗੇ, ਧਿਆਨ ਨਾਲ ਘਰੇ ਪਹੁੰਚ ਜੀਂ। Okay, bye. ਖੁਸ਼ ਹੈ ਨਾ? ਪੱਕਾ? ਹੱਸ ਕੇ ਦਿਖਾ ਦੇ ਹੁਣ। Thank you so much, love you bro.